ਅਤੀ ਸ਼ਰਮਨਾਕ ਘਟਨਾ ਅੱਜ ਪੰਜਾਬ ਦੇ ਅੰਦਰ ਫਿਰ ਵਾਪਰੀ ਆ ਕਿ ਜ਼ਮੀਨ ਦੇ ਟੁਕੜੇ ਦੀ ਤਾਂ ਅਹਿਮੀਅਤ ਹੋ ਗਈ, ਪਰ ਨਾਲ ਦੇ ਜੰਮੇ ਭੈਣ ਭਰਾਵਾਂ ਦੀ ਕੋਈ ਅਹਿਮੀਅਤ ਹੀ ਸਾਡੇ ਮਨਾਂ ਦੇ ਵਿੱਚ ਨਹੀਂ ਰਹਿ ਗਈ ਆ। ਅੱਜ ਇੱਕ ਫੇਰ ਇੱਕ ਭਰਾ ਨੇ ਆਪਣੇ ਹੀ ਭਰਾ ਨੂੰ ਟਰੈਕਟਰ ਦੇ ਥੱਲੇ ਕੁਚਲ ਕੇ ਮਾਰ ਦਿੱਤਾ। ਜਦੋਂ ਇੱਕ ਭਰਾ ਆਪਣੇ ਨਾਨਕਿਆਂ ਦੇ ਘਰੋਂ ਆ ਰਿਹਾ ਸੀ, ਰਸਤੇ ਦੇ ਵਿੱਚ ਆ ਰਿਹਾ ਸੀ ਆਪਣੀ ਪਤਨੀ ਦੇ ਨਾਲ, ਤਾਂ ਦੂਸਰੇ ਭਰਾ ਨੇ ਜਦੋਂ ਦੇਖਿਆ ਕਿ ਮੇਰਾ ਭਰਾ ਆ ਰਿਹਾ ਤੇ ਸਾਡਾ ਜ਼ਮੀਨੀ ਵਿਵਾਦ ਆ, ਸਾਡਾ ਰੌਲਾ ਚੱਲਦਾ, ਤੇ ਉਹਨੂੰ ਭਰਾ ਨੂੰ ਦੇਖਦੇ ਹੀ ਗੁੱਸਾ ਚੜ੍ਹ ਗਿਆ ਤੇ ਭਰਾ ਨੇ ਆਪਣੇ ਹੀ ਭਰਾ ਦੇ ਉੱਪਰ ਟਰੈਕਟਰ ਚੜ੍ਹਾ ਕੇ ਉਹਨੂੰ ਕੁਚਲ ਕੇ ਮਾਰ ਦਿੱਤਾ। ਬੇਹੱਦ ਮੰਦਭਾਗੀ ਘਟਨਾ ਅੱਜ ਬਰਨਾਲਾ ਦੇ ਕਾਲੇਕੇ ਤੋਂ ਸਾਹਮਣੇ ਆ ਰਹੀ ਆ। ਦੱਸਿਆ ਜਾ ਰਿਹਾ ਕਿ ਜੋਗਿੰਦਰ ਸਿੰਘ, ਜੋ ਪੁਲਿਸ ਦੇ ਵਿੱਚ ਏਐਸਆਈ ਤਾਇਨਾਤ ਸੀ, ਉਹ ਆਪਣੀ ਪਤਨੀ ਵੀਰਪਾਲ ਵੀਰਪਾਲ ਕੌਰ ਦੇ ਨਾਲ ਆਪਣੇ ਨਾਨਕਿਆਂ ਘਰੋਂ ਆ ਰਿਹਾ ਸੀ ਤੇ ਉਹਦੇ ਭਰਾ ਸੁਖਦੇਵ ਤੇ ਉਹਦੇ ਪੁੱਤ ਨੇ ਜਦੋਂ ਆਪਣੇ ਦੂਸਰੇ ਭਰਾ ਨੂੰ ਦੇਖਿਆ ਤਾਂ ਉਹਨੂੰ ਉਹਨੂੰ ਦੇਖਦੇ ਗੁੱਸਾ ਚੜ੍ਹ ਗਿਆ, ਕਿਉਂਕਿ ਉਹਨਾਂ ਦੀ ਆਪਸ ਵਿੱਚ ਤਨਾ ਤਣੀ ਰਹਿੰਦੀ ਸੀ ਤਾਂ ਜ਼ਮੀਨੀ ਵਿਵਾਦ ਦਾ ਰੌਲਾ ਸੀ। ਉਸੇ ਹੀ ਵਿਵਾਦ ਕਰਕੇ, ਉਸੇ ਹੀ ਤਨਾ ਤਣੀ ਕਰਕੇ ਦੱਸਿਆ ਜਾ ਰਿਹਾ ਕਿ ਪਹਿਲਾਂ ਤਾਂ ਉਹਨਾਂ ਨੇ ਜੋਗਿੰਦਰ ਸਿੰਘ ਦਾ ਮੋਟਰਸਾਈਕਲ ਰੋਕਿਆ, ਮੋਟਰਸਾਈਕਲ ਰੋਕ ਕੇ ਉਹਦੇ ਨਾਲ ਕੋਈ ਲੜਾਈ ਝਗੜਾ ਕੀਤਾ, ਤਾਂ ਫੇਰ ਜਿਹੜਾ ਟਰੈਕਟਰ ਸੀ ਉਹਦੇ ਨਾਲ ਉਹਨੂੰ ਫੇਟ ਮਾਰ ਕੇ ਜੋਗਿੰਦਰ ਸਿੰਘ ਨੂੰ ਥੱਲੇ ਸੁੱਟ ਲਿਆ ਤੇ ਉੱਤੋਂ ਦੀ ਟਰੈਕਟਰ ਲੰਘਾ ਦਿੱਤਾ। ਇਹ ਸਾਰੇ ਦੋਸ਼ ਜੋਗਿੰਦਰ ਸਿੰਘ ਦੀ ਪਤਨੀ ਵੀਰਪਾਲ ਕੌਰ ਨੇ ਆਪਣੇ ਜਿਹੜਾ ਦੂਸਰਾ ਜੇਠ ਆ ਜਾਂ ਦਿਓਰ ਆ ਉਹਦਾ, ਉਹਦੇ ਉੱਪਰ ਲਗਾਏ ਆ ਕਿ ਉਹਨਾਂ ਨੇ ਸਾਡੇ ਨਾਲ ਐਵੇਂ ਕੀਤਾ, ਤੇ ਨਾਲ ਮੌਕੇ ਤੇ ਜੋਗਿੰਦਰ ਸਿੰਘ ਏਐਸਆਈ ਆ ਜਿਹੜਾ, ਉਹਦੀ ਮੌਤ ਹੋ ਚੁੱਕੀ ਆ ਤੇ ਜਿਹੜੇ ਇਹ ਕਤਲ, ਜਿਨ੍ਹਾਂ ਦੇ ਉੱਪਰ ਇਹ ਕਤਲ ਦਾ ਦੋਸ਼ ਲੱਗ ਰਿਹਾ, ਉਹ ਬੰਦੇ ਮੌਕੇ ਤੋਂ ਫਰਾਰ ਨੇ। ਬੇਹੱਦ ਮੰਦਭਾਗੀ ਘਟਨਾ ਕਿ ਭਰਾ ਪੈਲੀ ਪਿੱਛੇ ਭਰਾ ਦੇ ਖੂਨ ਦਾ ਪਿਆਸਾ ਹੋ ਗਿਆ। ਜੇਕਰ ਜੋ ਸੁਖਦੇਵ ਸਿੰਘ ਤੇ ਉਹਦੇ ਪਰਿਵਾਰ ਦੇ ਉੱਪਰ ਦੋਸ਼ ਲੱਗ ਰਹੇ ਨੇ, ਵੀਰਪਾਲ ਕੌਰ ਵੱਲੋਂ ਜੋ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ, ਵੀਰਪਾਲ ਕੌਰ ਦੇ ਜੋ ਮਰਨ ਵਾਲਾ ਏਐਸਆਈ ਆ ਉਹਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਗਈ ਆ, ਉਹਨੇ ਵੀ ਇਹ ਸਾਰੇ ਦੋਸ਼ ਆਪਣੇ ਉਸ ਦਿਓਰ ਜਾਂ ਜੇਠ ਦੇ ਉੱਪਰ ਲਗਾਏ ਨੇ ਜਿਨੇ ਆਪਣੇ ਹੀ ਭਰਾ ਨੂੰ ਮਾਰ ਮੁਕਾਇਆ ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ। ਦੋਸਤੋ, ਕੀ ਅਸੀਂ ਇਹ ਜ਼ਮੀਨਾਂ ਹਿੱਕ ਤੇ ਧਰ ਕੇ ਲੈ ਜਾਣੀਆਂ? ਕਿਵੇਂ ਇਹ ਪੰਜਾਬ ਦੇ ਅੰਦਰ ਪਿਛਲੇ ਦਿਨੀ ਰੁਝਾਨ ਚੱਲਿਆ, ਕਿੰਨੀਆਂ ਘਟਨਾਵਾਂ ਆ ਗਈਆਂ। ਭਰਾ ਨੇ ਪਹਿਲਾਂ ਵੀ ਇੱਕ ਭਰਾ ਨੇ ਆਪਣੇ ਦੂਸਰੇ ਭਰਾ ਨੂੰ ਟਰੈਕਟਰ ਉੱਪਰ ਚੜ੍ਹਾ ਕੇ ਮਾਰ ਦਿੱਤਾ ਸੀ ਤੇ ਫਿਰ ਅਜਨਾਲਾ ਤੋਂ ਇੱਕ ਘਟਨਾ ਸਾਹਮਣੇ ਆਈ ਸੀ ਜਿਹਦੇ ਵਿੱਚ ਭੈਣ ਦੇ ਉੱਪਰ ਦੋਸ਼ ਲੱਗੇ ਕਿ ਭੈਣ ਨੇ ਆਪਣੇ ਹੀ ਭਰਾ ਦਾ ਘਰ ਢਾਹ ਦਿੱਤਾ। ਫਿਰ ਇੱਕ ਧਰਮਕੋਟ ਦੇ ਪਿੰਡ ਤੋਂ ਘਟਨਾ ਸਾਹਮਣੇ ਆਈ ਸੀ ਕਿ ਭਰਾ ਨੇ ਆਪਣੇ ਦੂਜੇ ਪਰਿਵਾਰ ਤੇ ਭਰਾ ਤੇ ਗੱਡੀ ਚੜ੍ਹਾ ਦਿੱਤੀ। ਇਹ ਕਿਹੋ ਜਿਹਾ ਮਾਹੌਲ ਬਣ ਗਿਆ ਕਿ ਅਸੀਂ ਹੁਣ ਦੂ ਇੰਨਾ ਗੁੱਸੇ ਦੇ ਵਿੱਚ ਆ ਜਾਂਦੇ ਹਾਂ ਛੋਟੀ ਛੋਟੀ ਚੀਜ਼ ਨੂੰ ਲੈ ਕੇ ਕਿ ਦੂਜਾ ਉੱਪਰ ਕੋਈ ਨਾ ਕੋਈ ਵਹੀਕਲ ਚੜ੍ਹਾ ਕੇ ਉਹਨਾਂ ਦੇ ਪਰਿਵਾਰ ਨੂੰ ਖਤਮ ਕਰਨ ਤੱਕ ਤੁਰ ਪਏ ਹਾਂ। ਕਦੋਂ ਦੀਆਂ ਇਹ ਘਟਨਾਵਾਂ ਸਾਡੇ ਸਮਾਜ ਅੰਦਰ ਵਾਪਰ ਰਹੀਆਂ ਤੇ ਕਦੋਂ ਦਾ ਇਹ ਹੋਇਆ, ਕਿੰਨੇ ਹੁਣ ਤੱਕ ਲੋਕਾਂ ਨੇ ਕੇਸ ਭੁਗਤ ਲਿਆ ਅੱਜ ਤੱਕ, ਕਿੰਨੇ ਸਮੇਂ ਪੁਰਾਣੇ ਸਮਿਆਂ ਤੋਂ ਲੈ ਕੇ ਕਿ ਜ਼ਮੀਨੀ ਵਿਵਾਦ ਦੇ ਚੱਲਦੇ ਭਰਾ ਭਰਾ ਦਾ ਵੈਰੀ ਬਣ ਜਾਂਦਾ, ਗਿੱਠ ਮਰਲੇ ਥਾਂ ਦੇ ਪਿੱਛੇ ਉਹਦੇ ਖੂਨ ਦਾ ਪਿਆਸਾ ਹੋ ਜਾਂਦਾ ਤੇ ਫਿਰ ਉਹ ਆਪਣੇ ਭਰਾ ਦਾ ਕਤਲ ਕਰਕੇ, ਆਪਣੇ ਹੀ ਆਪ ਦੇ ਸਕਿਆਂ ਦਾ ਕਤਲ ਕਰਕੇ ਸਾਰੀ ਉਮਰ ਜੇਲ੍ਹ ਵਿੱਚ ਭੁਗਤ ਭੁਗਤਦਾ, ਉੱਥੇ ਫਸ ਜਾਂਦਾ ਤੇ ਜਿਹੜਾ ਦੂਸਰਾ ਇਨਸਾਨ ਹੁੰਦਾ ਮਰਨ ਵਾਲਾ, ਉਹ ਇਸ ਜਹਾਨ ਤੋਂ ਚਲਾ ਜਾਂਦਾ। ਤੇ ਜਿਹੜੇ ਪੈਲੀਆਂ ਦੇ ਟੁਕੜੇ ਨੇ, ਜ਼ਮੀਨਾਂ ਨੇ, ਉਹ ਇੱਥੇ ਦੀਆਂ ਇੱਥੇ ਪਈਆਂ ਰਹਿ ਜਾਂਦੀਆਂ। ਅੱਜ ਤੱਕ ਤੁਸੀਂ ਕਿੰਨੇ ਥਾਵਾਂ ਤੇ ਸੁਣਿਆ ਹੋਊਗਾ ਕਿ ਇੱਥੇ ਜਿਵੇਂ ਮਹਿਲ ਪਏ ਆ, ਵੱਡੇ ਵੱਡੇ ਮਹਿਲ ਪਏ ਆ, ਕਿਲ੍ਹੇ ਪਏ ਆ, ਉੱਥੇ ਕਿੰਨੇ ਕਿੰਨੇ ਰਾਜਿਆਂ ਨੇ ਰਾਜ ਕੀਤੇ। ਕਿਲ੍ਹੇ ਤਾਂ ਅੱਜ ਵੀ ਉੱਥੇ ਦੇ ਉੱਥੇ ਹੀ ਪਏ ਆ, ਉਵੇਂ ਦੇ ਉਵੇਂ ਹੀ ਪਏ ਆ, ਪਰ ਰਾਜਾ ਇੱਕ ਵੀ ਨਹੀਂ ਜਿਹੜੇ ਕਦੇ ਉੱਥੇ ਆਪਦੀ ਸ਼ਾਨ ਨਾਲ ਠਾਠ ਬਾਠ ਨਾਲ ਰਹਿੰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਇੱਥੇ ਸਾਡੀ ਇਜਾਜ਼ਤ ਤੋਂ ਬਿਨਾਂ ਮੱਖੀ ਵੀ ਨਹੀਂ ਫਰਕਣ ਦੇਣੀ। ਤੇ ਉੱਥੇ ਕੀ ਕੁਝ ਨਹੀਂ ਹੋਇਆ ਉਹਨਾਂ ਰਾਜਿਆਂ ਦੇ ਨਾਲ, ਕੀ ਫਿਰ ਉਹ ਸਦੀਵੀ ਉਹਨਾਂ ਮਹਿਲਾਂ ਦੇ ਵਿੱਚ ਰਹਿ ਲਏ? ਕੀ ਅੱਜ ਵੀ ਉਹ ਆਪਦੀ ਉੱਥੇ ਹੀ ਸਥਾਪਤੀ ਉਹਨਾਂ ਦੀ ਹੈਗੀ ਆ? ਉਹਨਾਂ ਦੇ ਘਰ ਦਾ ਵੀ ਇੱਕ ਜੀ ਰਹਿ ਗਿਆ। ਜਦੋਂ ਪਤਾ ਹੈ ਕਿ ਮਰਨਾ ਸੱਚ ਆ ਤੇ ਅਸੀਂ ਇੱਕ ਦਿਨ ਇਹ ਸਭ ਕੁਝ ਛੱਡ ਕੇ ਚਲੇ ਜਾਣਾ, ਫਿਰ ਕਿਉਂ ਨਹੀਂ ਅਸੀਂ ਬੈਠ ਕੇ ਇਹਨਾਂ ਮਸਲਿਆਂ ਨੂੰ ਸੁਲਝਾਉਂਦੇ? ਕਿਉਂ ਫਿਰ ਅਸੀਂ ਇਹਨਾਂ ਜ਼ਮੀਨਾਂ ਜਾਇਦਾਦਾਂ ਦੇ ਮਾਮਲਿਆਂ ਕਰਕੇ ਆਪਣੇ ਘਰ ਤਬਾਹ ਕਰ ਲੈਂਦੇ ਹਾਂ? ਉਹ ਪਤਾ ਨਹੀਂ ਕਿੱਲਾ, ਅੱਧਾ ਕਿੱਲਾ ਕਿ ਜਾਂ ਕੁਝ ਮਰਲਿਆਂ ਦੀ ਲੜਾਈ ਹੋਣੀ ਆ, ਪਤਾ ਨਹੀਂ ਕਿੰਨੀ ਥਾਂ ਦੀ ਲੜਾਈ ਹੈਗੀ ਆ ਕਿ ਨਹੀਂ ਹੈਗੀ, ਪਰ ਜਾਂ ਇੱਕ ਭਰਾ ਜਾਨ ਗਵਾ ਗਿਆ ਤੇ ਦੂਸਰਾ ਹੁਣ ਲੁਕਦਾ ਫਿਰਦਾ, ਭੱਜਿਆ ਫਿਰਦਾ ਪੁਲਿਸ ਤੋਂ ਕਿ ਹੁਣ ਪੁਲਿਸ ਮੈਨੂੰ ਤੇ ਮੇਰੇ ਪੁੱਤ ਨੂੰ ਅਰੈਸਟ ਕਰੂਗੀ, ਤਾਂ ਹੁਣ ਉਹ ਆਪਦੀ ਜਾਨ ਲੁਕਾਉਂਦਾ ਫਿਰਦਾ। ਇੱਕ ਨੂੰ ਤੂੰ ਖਤਮ ਕਰ ਦਿੱਤਾ ਤੇ ਦੂਸਰਾ ਜਿਹੜਾ ਹੈਗਾ ਉਹ ਭੱਜਿਆ ਫਿਰਦਾ। ਦੱਸੋ ਕੀ ਇਹਨਾਂ ਨੇ ਜ਼ਮੀਨਾਂ ਹਿੱਕ ਤੇ ਧਰ ਕੇ ਲੈ ਜਾਣੀਆਂ, ਇੱਥੇ ਹੀ ਛੱਡ ਜਾਣੀਆਂ? ਜਦੋਂ ਇਹ ਸਾਰਾ ਕੁਝ ਪਤਾ, ਫਿਰ ਵੀ ਅਸੀਂ ਅਜਿਹੇ ਕਦਮ ਕਿਉਂ ਉਠਾਉਂਦੇ ਹਾਂ? ਫਿਰ ਵੀ ਅਸੀਂ ਆਪਦੇ ਗੁੱਸੇ ਤੇ ਕਾਬੂ ਕਿਉਂ ਨਹੀਂ ਰੱਖਦੇ? ਫਿਰ ਵੀ ਅਸੀਂ ਦੂਜੇ ਨੂੰ ਮੌਤ ਦੇ ਘਾਟ ਉਤਾਰਨ ਲੱਗੇ ਬਿੰਦ ਹੀ ਕਿਉਂ ਲਾਉਂਦੇ ਹਾਂ? ਜਦੋਂ ਪਤਾ ਕਿ ਹਰ ਰੋਜ਼ ਜਿੰਨੀਆਂ ਸਮਾਜ ਦੇ ਅੰਦਰ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਘਟਨਾਵਾਂ ਦਾ ਇੱਕੋ ਹੀ ਨਤੀਜਾ ਨਿਕਲਦਾ, ਬਰਬਾਦੀ, ਬਰਬਾਦੀ ਤੇ ਸਿਰਫ ਬਰਬਾਦੀ।
ਹੁਣ ਸੁਖਦੇਵ ਸਿੰਘ ਦੇ ਉੱਪਰ ਜਿਹੜੇ ਇਹ ਇਲਜ਼ਾਮ ਲੱਗ ਰਹੇ ਨੇ, ਮਰਨ ਵਾਲੇ ਏਐਸਆਈ ਜੋਗਿੰਦਰ ਸਿੰਘ ਦੀ ਪਤਨੀ ਵੱਲੋਂ ਜਿਹੜੇ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੇ ਮੇਰੇ ਪਤੀ ਨੂੰ ਮਾਰ ਦਿੱਤਾ, ਕੁਚਲ ਦਿੱਤਾ ਟਰੈਕਟਰ ਦੇ ਥੱਲੇ, ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਜੋਗਿੰਦਰ ਸਿੰਘ ਦੀ ਪਤਨੀ ਆ ਵੀਰਪਾਲ ਕੌਰ, ਉਹਦੀ ਵੀ ਹਾਲਤ ਆ ਜਿਹੜੀ ਗੰਭੀਰ ਬਣੀ ਹੋਈ ਆ, ਉਹ ਵੀ ਇਸ ਟਾਈਮ ਹਸਪੀਟਲ ਦੇ ਅੰਦਰ ਦਾਖਲ ਆ, ਪਰ ਉਹਨੇ ਪੁਲਿਸ ਦੇ ਕੋਲ ਆਪਣੇ ਇਹ ਬਿਆਨ ਦਰਜ ਕਰਵਾਏ ਨੇ। ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਰ ਸੱਚਮੁੱਚ ਬਹੁਤ ਦੁੱਖ ਲੱਗਾ ਕਿ ਜੇਕਰ ਸੱਚਮੁੱਚ ਭਰਾ ਨੇ ਆਪਣੇ ਭਰਾ ਦਾ ਇਸ ਤਰ੍ਹਾਂ ਕਤਲ ਕੀਤਾ, ਕਿਉਂਕਿ ਜੋ ਵੀਡੀਓ ਦਿਖਾਈ ਦੇ ਰਹੀ ਆ, ਜੋ ਫੋਟੋ ਦਿਖਾ ਦਿਖਾਈ ਦੇ ਰਹੀਆਂ ਉਸ ਮੌਕੇ ਦੀਆਂ, ਤਾਂ ਇੱਕ ਟਰੈਕਟਰ ਖੜਾ ਜਿਹਦਾ ਅਗਲਾ ਟਾਇਰ ਹੀ ਲੱਥਾ ਪਿਆ, ਇੱਕ ਮੋਟਰਸਾਈਕਲ ਆ ਕੋਲੇ ਟੁੱਟਾ ਪਿਆ ਏ, ਭੱਜਾ ਪਿਆ ਪੂਰਾ ਮੋਟਰਸਾਈਕਲ। ਤਾਂ ਜਿਵੇਂ ਦੱਸਿਆ ਜਾ ਰਿਹਾ ਕਿ ਜਿਹੜਾ ਜੋਗਿੰਦਰ ਸਿੰਘ ਸੀ ਏਐਸਆਈ, ਆਪਣੀ ਪਤਨੀ ਦੇ ਨਾਲ ਆਪਣੇ ਨਾਨਕਿਆਂ ਤੋਂ ਆ ਰਿਹਾ ਸੀ, ਤਾਂ ਰਾਸਤੇ ਦੇ ਵਿੱਚ ਸੁਖਦੇਵ ਸਿੰਘ ਤੇ ਉਹਦਾ ਪੁੱਤ ਉਹਨੂੰ ਮਿਲ ਜਾਂਦੇ ਆ। ਦੇਖਦੇ ਸਾਰ ਉਹਨੂੰ ਆਪਦੇ ਭਰਾ ਨੂੰ ਦੇਖ ਕੇ ਗੁੱਸਾ ਚੜ੍ਹ ਜਾਂਦਾ ਕਿ ਸਾਡਾ ਜ਼ਮੀਨੀ ਵਿਵਾਦ ਆ। ਦੋਹਾਂ ਦੇ ਵਿੱਚ ਬਹਿਸ ਹੁੰਦੀ ਆ ਤੇ ਫਿਰ ਇਸ ਬਹਿਸ ਦੇ ਦਰਮਿਆਨ ਦੱਸਿਆ ਜਾ ਰਿਹਾ ਕਿ ਸੁਖਦੇਵ ਸਿੰਘ ਵੱਲੋਂ ਜੋਗਿੰਦਰ ਸਿੰਘ ਨੂੰ ਧੱਕੇ ਧੁੱਕੇ ਮਾਰੇ ਜਾਂਦੇ ਆ ਤੇ ਫਿਰ ਉਹਦੇ ਉੱਪਰ ਦੀ ਟਰੈਕਟਰ ਲੰਘਾ ਕੇ ਉਸ ਨੂੰ ਕੁਚਲ ਦਿੱਤਾ ਜਾਂਦਾ, ਜਿਹਦੇ ਕਰਕੇ ਏਐਸਆਈ ਜੋਗਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਤੇ ਉਹਦੀ ਪਤਨੀ ਜੋ ਜਿਹਨੂੰ ਇਹ ਸਭ ਵੇਖ ਕੇ ਘਬਰਾਹਟ ਹੋਣ ਲੱਗੀ, ਤਾਂ ਦੱਸਿਆ ਜਾ ਰਿਹਾ ਕਿ ਵੀਰਪਾਲ ਕੌਰ ਵੀ ਗੰਭੀਰ ਹਾਲਤ ਦੇ ਵਿੱਚ ਆ, ਉਹਦੇ ਵੀ ਸੱਟਾਂ ਲੱਗੀਆਂ। ਫਿਲਹਾਲ ਇਹ ਬਹੁਤ ਮੰਦਭਾਗੀ ਘਟਨਾ, ਜੇਕਰ ਸੱਚਮੁੱਚ ਸੁਖਦੇਵ ਸਿੰਘ ਵੱਲੋਂ ਜਾਂ ਉਹਦੇ ਪੁੱਤਰ ਵੱਲੋਂ ਇਹ ਸਭ ਕੁਝ ਕੀਤਾ ਗਿਆ, ਤਾਂ ਆਪਣੇ ਹੀ ਸਕੇ ਭਰਾ ਦੇ ਨਾਲ ਇਹ ਸਭ ਕੁਝ ਕੀਤਾ ਗਿਆ, ਤਾਂ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਜੋ ਪਿਛਲੇ ਦਿਨਾਂ ਤੋਂ ਪੰਜਾਬ ਵਿੱਚ ਇਹ ਰੁਝਾਨ ਚੱਲਿਆ ਕਿ ਇੱਕ ਦੂਜੇ ਦੇ ਪਰਿਵਾਰ ਨੂੰ ਚੀਜ਼ਾਂ ਥੱਲੇ ਦੇ ਕੇ ਕੁਚਲਣਾ, ਇਹ ਬਹੁਤ ਮਾੜੀ ਗੱਲ ਆ, ਇਹਨੂੰ ਰੋਕਣਾ ਚਾਹੀਦਾ। ਰਿਸ਼ਤਿਆਂ ਵਿੱਚ, ਨਾਤਿਆਂ ਵਿੱਚ ਇੰਨੀ ਤਨਾ ਤਣੀ, ਇੰਨੀ ਦੂਰੀ ਨਹੀਂ ਆਉਣੀ ਚਾਹੀਦੀ। ਚੀਜ਼ਾਂ ਨੂੰ ਲੈ ਕੇ ਹਰ ਚੀਜ਼ ਦਾ, ਹਰ ਮਸਲੇ ਦਾ ਹੱਲ ਹੁੰਦਾ, ਇਹਨਾਂ ਮਸਲਿਆਂ ਨੂੰ ਸੁਲਝਾਉਣਾ ਚਾਹੀਦਾ। ਚੀਜ਼ਾਂ ਅਸੀਂ ਨਾਲ ਨਹੀਂ ਲੈ ਕੇ ਜਾਣੀਆਂ, ਆਖਰ ਤਾਂ ਇਹ ਰਿਸ਼ਤੇ ਭੈਣ ਭਰਾ ਸਾਡੇ ਨਾਲ ਨਿਭਣੇ ਨੇ। ਪਰ ਬੇਹੱਦ ਅਫਸੋਸ ਦੀ ਗੱਲ ਆ ਕਿ ਅਸੀਂ ਇਹ ਚੀਜ਼ਾਂ ਸਮਝਦੇ ਨਹੀਂ ਵਕਤ ਰਹਿੰਦੇ, ਜਦੋਂ ਵਕਤ ਲੰਘ ਜਾਂਦਾ ਤੇ ਫਿਰ ਕਈ ਵਾਰ ਅਸੀਂ ਆਪਣੇ ਕੀਤੇ ਤੇ ਪਛਤਾਉਂਦੇ ਹਾਂ। ਅੱਜ ਛੋਟੇ ਜਿਹੇ ਗੁੱਸੇ ਕਾਰਨ ਜੇਕਰ ਇਹ ਜੋ ਇਲਜ਼ਾਮ ਸੁਖਦੇਵ ਸਿੰਘ ਦੇ ਉੱਪਰ ਲੱਗ ਰਹੇ ਨੇ, ਜੇਕਰ ਇਹ ਇਲਜ਼ਾਮ ਸੱਚੇ ਨੇ, ਤਾਂ ਫਿਰ ਛੋਟੀ ਜਿਹੀ ਗੱਲ ਨੇ, ਥੋੜ੍ਹੇ ਜਿਹੇ ਗੁੱਸੇ ਨੇ ਅੱਜ ਦੋ ਘਰ ਬਰਬਾਦ ਕਰ ਦਿੱਤੇ। ਸੁਖਦੇਵ ਸਿੰਘ ਦਾ ਖੁਦ ਦਾ ਘਰ ਵੀ ਬਰਬਾਦ ਹੋਇਆ, ਕਿਉਂਕਿ ਹੁਣ ਸੁਖਦੇਵ ਸਿੰਘ ਤੇ ਸੁਖਦੇਵ ਸਿੰਘ ਦੇ ਪੁੱਤ ਦੇ ਉੱਪਰ ਇਹ ਇਲਜ਼ਾਮ ਲੱਗ ਰਹੇ ਨੇ, ਤਾਂ ਉਹ ਦੋਨੋਂ ਪਿਓ ਪੁੱਤ ਭੱਜੇ ਫਿਰਦੇ ਨੇ। ਤਾਂ ਪਿੱਛੋਂ ਜੇਕਰ ਪੁਲਿਸ ਪੁਲਿਸ ਦਾ ਕਹਿਣਾ ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਅਰੈਸਟ ਕਰਾਂਗੇ, ਜੇਕਰ ਉਹ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਸਜ਼ਾ ਮਿਲਦੀ ਆ, ਤਾਂ ਉਹਨਾਂ ਦਾ ਘਰ ਵੀ ਬਰਬਾਦ ਹੋ ਗਿਆ ਤੇ ਜਿਨ੍ਹਾਂ ਦਾ ਬੰਦਾ ਇਹ ਜਹਾਨ ਤੋਂ ਚਲਾ ਗਿਆ, ਏਐਸਆਈ ਜੋਗਿੰਦਰ ਸਿੰਘ, ਤਾਂ ਉਹਨਾਂ ਦਾ ਘਰ ਵੀ ਬਰਬਾਦ ਹੋ ਗਿਆ ਜਿਨ੍ਹਾਂ ਦੇ ਘਰ ਦਾ ਮੈਂਬਰ ਚਲਾ ਗਿਆ। ਸੋ ਭੈਣੋ ਤੇ ਭਰਾਵੋ, ਗੁੱਸਾ ਜਦੋਂ ਆਉਂਦਾ ਨਾ, ਕਹਿੰਦੇ ਉਦੋਂ ਕੁਝ ਵੀ ਗਲਤ ਨਹੀਂ ਕਰਨਾ ਚਾਹੀਦਾ, ਉਦੋਂ ਆਪਣੇ ਆਪ ਨੂੰ ਕੰਟਰੋਲ ਕਰਨਾ ਚਾਹੀਦਾ, ਕੋਈ ਫੈਸਲਾ ਨਹੀਂ ਲੈਣਾ ਚਾਹੀਦਾ, ਕਿਉਂਕਿ ਗੁੱਸੇ ਦੇ ਵਿੱਚ ਇਨਸਾਨ ਹਮੇਸ਼ਾ ਗਲਤ ਫੈਸਲਾ ਲੈਂਦਾ ਤੇ ਜਿਹਦੇ ਨਤੀਜੇ ਉਹਨੂੰ ਫਿਰ ਬੇਹੱਦ ਭਿਆਨਕ ਭੁਗਤਣੇ ਪੈਂਦੇ ਆ। ਸੋ ਜਦੋਂ ਵੀ ਗੁੱਸਾ ਚੜ੍ਹੇ, ਆਪਣੇ ਆਪ ਨੂੰ ਸ਼ਾਂਤ ਕਰਕੇ, ਕੰਟਰੋਲ ਕਰਕੇ ਰੱਖੋ ਤੇ ਫਿਰ ਬਾਅਦ ਵਿੱਚ ਕੋਈ ਫੈਸਲਾ ਕਰੋ। ਹਰ ਮਸਲੇ ਦਾ ਹੱਲ ਆ। ਜ਼ਿੰਦਗੀ ਦੁਬਾਰਾ ਨਹੀਂ ਮਿਲਦੀ, ਜ਼ਿੰਦਗੀ ਬਹੁਤ ਕੀਮਤੀ ਆ। ਜੇਕਰ ਤੁਸੀਂ ਕਿਸੇ ਨੂੰ ਮਾਰ ਮੁਕਾਉਂਦੇ ਹੋ ਤਾਂ ਉਹਦੀ ਜ਼ਿੰਦਗੀ ਵੀ ਬਹੁਤ ਕੀਮਤੀ ਆ, ਤੇ ਫਿਰ ਜਿਹੜਾ ਕੁਛ ਸਾਨੂੰ ਆਪ ਨੂੰ ਭੁਗਤਣਾ ਪੈਂਦਾ ਇਹੋ ਜਿਹਾ ਕਤਲ ਕਰਕੇ, ਕਾਂਡ ਕਰਕੇ, ਤਾਂ ਫਿਰ ਸਾਡੀ ਵੀ ਜ਼ਿੰਦਗੀ ਬਹੁਤ ਕੀਮਤੀ ਹੁੰਦੀ ਆ, ਉਹ ਵੀ ਬਰਬਾਦ ਹੁੰਦੀ ਆ। ਸੋ ਸੋਚ ਸਮਝ ਕੇ ਕੋਈ ਵੀ ਫੈਸਲਾ ਲਓ, ਕੋਈ ਵੀ ਕਦਮ ਉਠਾਓ।